ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੋ ਗਈ ਜੀ ਪੰਦਰਾਂ ਜਨਵਰੀ ਸਾਲ ਦੋ ਹਜ਼ਾਰ ਛੱਬੀ, ਦਿਨ ਹੋ ਗਿਆ ਜੀ ਵੀਰਵਾਰ ਦਾ। ਇਸ ਟਾਈਮ ਆਪਾਂ ਖੜੇ ਆ ਜੀ ਗੁਰਦੁਆਰਾ ਨਾਨਕ ਝੀਰਾ ਬੀਦਰ ਕਰਨਾਟਕਾ, ਤੇ ਟਰੈਕਟਰ ਟਰਾਲੀ ਸਾਹਮਣੇ ਖੜ ਗਏ ਸੀਗੇ ਤੇ ਸਾਹਮਣੇ ਝੂਲ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ ਦਰਬਾਰ ਸਾਹਿਬ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਤੇ ਕਮਰੇ ਮਿਲ ਗਏ ਸੀਗੇ ਆਪਾਂ ਨੂੰ। ਅਗਰ ਕਮਰਿਆਂ ਦੀ ਗੱਲ ਕਰਾਂ ਤਾਂ ਸਿੰਗਲ ਸਿੰਗਲ ਬੈੱਡ ਹੈ, ਕਮਰਿਆਂ ਦਾ ਮਾਹੌਲ ਬਹੁਤ ਸੋਹਣਾ ਹੈ। ਇੱਧਰ ਮੁੰਡੇ ਤਿਆਰੀ ਕਰ ਰਹੇ ਜਾਣ ਦੀ। ਅੱਜ ਪਹੁੰਚਾਂਗੇ ਜੀ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਤੇ ਰਸਤੇ ਦੇ ਵਿੱਚ ਜਿੰਨੇ ਵੀ ਸਥਾਨ ਆਣਗੇ ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ। ਆਪਣੀ ਟਰੈਕਟਰ ਯਾਤਰਾ ਚੱਲ ਰਹੀ ਹੈ ਜੀ ਪਿੰਡ Mankapur Sharif ਤੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਜੀ। ਅੱਜ ਹੋ ਗਿਆ ਦਿਨ ਸੱਤਵਾਂ।
ਹਉਮੈ ਫੀਕਾ ਬੋਲਣਾ, ਹਉਮੈ ਫੀਕਾ ਬੋਲਣਾ, ਬੁਝ ਨਾ ਸਕਾ ਕਾਰ, ਬੁਝ ਨਾ ਸਕਾ ਕਾਰ। ਹਰ ਅਟਵੀ ਤੂੰ ਤੂੰ ਕਰੈ, ਹਰ ਅਟਵੀ ਤੂੰ ਤੂੰ ਕਰੈ। ਬੋਲੇ ਪੰਜੀ ਬਾਣ, ਬੋਲੇ ਪੰਜੀ।
ਸਤਿ ਸ੍ਰੀ ਅਕਾਲ। ਸਮਾਂ ਹੋ ਗਿਆ ਜੀ ਗਿਆਰਾਂ ਵਜੇ ਦਾ। ਦਰਸ਼ਨ ਮੇਲੇ ਕਰਕੇ ਆਪਾਂ ਨੇ ਦੁਬਾਰੇ ਯਾਤਰਾ ਸਟਾਰਟ ਕਰਤੀ। ਤੇ ਅਗਰ ਤੁਸੀਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਨਾ ਹੈ ਤਾਂ ਉਹ ਮੈਂ ਪਹਿਲਾਂ ਵੀਡੀਓ ਅਪਲੋਡ ਕਰ ਚੁੱਕਿਆ, ਤੁਸੀਂ ਉਹ ਵਾਲੀ ਵੀਡੀਓ ਦੇਖ ਸਕਦੇ ਹੋ। ਤੇ ਇੱਥੋਂ ਜਾਵਾਂਗੇ ਆਪਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਰਸਤੇ ਵਿੱਚ ਜਿੰਨੇ ਵੀ ਸਥਾਨ ਆਣਗੇ ਉਹਨਾਂ ਦਾ ਜੋ ਵੀ ਇਤਿਹਾਸ ਹੈ ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਜਾਵਾਂਗੇ। ਅਗਰ ਚੈਨਲ ਨਾਲ ਤੁਸੀਂ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ ਤੇ ਚੱਲਦੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਆਜੋ ਸੰਗਤੇ, ਆਜੋ ਆਜੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਹਮਣੇ ਲੱਗਿਆ ਬੋਰਡ ਜਾਣਕਾਰੀ ਦੇ ਰਿਹਾ ਵੀ ਨਾਂਦੇੜ ਸਾਹਿਬ ਰਹਿ ਗਿਆ ਇੱਥੋਂ ਇੱਕ ਸੌ ਸੱਠ ਕਿਲੋਮੀਟਰ। ਆਪਾਂ ਰਸਤੇ ਵਿੱਚ ਦਰਸ਼ਨ ਕਰਦੇ ਇੱਥੇ ਤਕਰੀਬਨ ਦੋ ਤੋਂ ਤਿੰਨ ਘੰਟਿਆਂ 'ਚ ਪਹੁੰਚ ਜਾਂਗੇ। ਬਿਦਰ ਨੂੰ ਜਾਂਦੇ ਰਾਹ ਦੇ ਉੱਤੇ ਆਪਾਂ ਨੂੰ ਜਿਹੜਾ ਸਭ ਤੋਂ ਪਹਿਲਾ ਗੁਰਦੁਆਰਾ ਸਾਹਿਬ ਮਿਲਦਾ ਰਸਤੇ 'ਚ ਉਹ ਹੈ ਜੀ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਪੰਜਵੇਂ ਪਿਆਰੇ। ਤੇ ਅੰਦਰ ਜਾ ਕੇ ਇੱਥੋਂ ਦਾ ਜਿਹੜਾ ਇਤਿਹਾਸ ਹੈ।
ਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਜਨਮ ਇਸੇ ਪਾਵਨ ਧਰਤੀ ਬਿਦਰ ਸ਼ਹਿਰ ਕਰਨਾਟਕਾ ਦਾ ਹੈ ਜੀ। ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਖਾਲਸੇ ਪੰਥ ਦੀ ਸਾਜਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕੀਤੀ, ਉਹ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ। ਪਿਤਾ ਗੁਰੂ ਨਾਰਾਇਣ ਜੀ, ਮਾਤਾ ਅਨਕੁਮਾ ਜੀ। ਇੱਥੋਂ ਸ੍ਰੀ ਅਨੰਦਪੁਰ ਤਖਤ ਕੇਸਗੜ੍ਹ ਸਾਹਿਬ ਜਾ ਕੇ ਪੰਜਾਹ ਪਿਆਰਿਆਂ ਦੀ ਚੋਣ ਸਮੇਂ ਆਪਣਾ ਸੀਸ ਭੇਟ ਕੀਤਾ ਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਅਤੇ ਚਮਕੌਰ ਸਾਹਿਬ ਦੇ ਗੜ੍ਹੀ ਵਿੱਚ ਜੰਗ ਲੜਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ ਜੀ। ਆਪ ਆਪਣੀ ਕਮਾਈ ਦਾ ਕੁਝ ਹਿੱਸਾ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਪ ਜੀ ਦੀ ਸਾਰਿਆਂ ਦੀ ਯਾਤਰਾ ਸਫਲ ਹੋਵੇ, ਸਾਰਿਆਂ ਨੂੰ ਨਾਮਦਾਨ ਗੁਰਸਿੱਖੀ ਜੀਵਨ ਬਖਸ਼ੇ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਨੇ ਦੁਬਾਰਾ ਸਫ਼ਰ ਸਟਾਰਟ ਕਰ ਲਿਆ ਤੇ ਇੱਥੋਂ ਲਾਗੇ ਹੀ ਇੱਕ ਹੋਰ ਸਥਾਨ ਹੈ ਇਸੀ ਪਿੰਡ ਦੇ ਵਿੱਚ, ਆਪਾਂ ਉੱਥੇ ਚੱਲਦੇ ਹਾਂ। ਤੇ ਇੱਧਰ ਦੇ ਲੋਕੀ ਏਦਾਂ ਟਰੈਕਟਰ ਨੂੰ ਸ਼ਿੰਗਾਰ ਕੇ ਰੱਖਦੇ ਨੇ, ਚਾਹੇ ਕੋਈ ਛੋਟਾ ਟਰੈਕਟਰ ਹੈ, ਚਾਹੇ ਕੋਈ ਬੜਾ ਟਰੈਕਟਰ ਹੈ। ਮੇਨ ਹਾਈਵੇ ਤੋਂ ਖੱਬੇ ਹੱਥ ਗੁਰਦੁਆਰਾ ਮਾਤਾ ਭਾਗ ਕੌਰ ਜੀ, ਜਨਵਾੜਾ, ਜ਼ਿਲ੍ਹਾ ਬਿਦਰ ਗੁਰਦੁਆਰਾ ਸਾਹਿਬ। ਸਾਹਮਣੇ ਜਿਹੜਾ ਅਸਥਾਨ ਦੇਖ ਰਹੇ ਹੋ, ਇਹ ਮਾਤਾ ਭਾਗ ਕੌਰ ਜੀ ਦਾ ਸਥਾਨ ਤੇ ਇੱਥੋਂ ਦਾ ਹੋਰ ਅੱਗੇ ਦਾ ਕੀ ਇਤਿਹਾਸ ਹੈ, ਅੱਗੇ ਚੱਲਦੇ ਹਾਂ ਤੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ।
ਪਾਤਸ਼ਾਹ, ਸੱਚੇ ਪਾਤਸ਼ਾਹ, ਸਲਾਮ ਗਰੀਬ ਤੇਰੀ ਸਿਫਤ ਸੱਚੇ ਪਾਤਸ਼ਾਹ, ਗਰੀਬ ਤੇਰੀ ਸਿਫਤ।
ਦੀ ਸਾਧ ਸੰਗਤ ਜੀ, ਇਸ ਪਾਵਨ ਸਥਾਨ ਦਾ ਇਤਿਹਾਸ ਸਰਵਣ ਕਰ ਲੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੀ ਜਰਨੈਲ ਮਾਤਾ ਭਾਗ ਕੌਰ ਜੀ। ਮਾਤਾ ਭਾਗ ਕੌਰ ਜੀ ਦਾ ਜਨਮ ਸਥਾਨ ਪਿੰਡ ਵੱਡੀ ਚਬਾਲ, ਜ਼ਿਲ੍ਹਾ ਤਰਨਤਾਰਨ ਸਾਹਿਬ ਹੈ ਜੀ। ਅੰਤਮ ਸਥਾਨ ਇਹੋ ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ, ਸਟੇਟ ਕਰਨਾਟਕਾ। ਇਸ ਗੜ੍ਹੀ ਦੇ ਦੋ ਰਾਜੇ ਸੀ, ਬਾਲਾ ਰਾਓ ਅਤੇ ਰੁਸਤਮ ਰਾਓ। ਇਹਨਾਂ ਨੂੰ ਉਸ ਵੇਲੇ ਦੀ ਹੁਕੂਮਤ ਨੇ ਪੂਨੇ ਦੇ ਨੇੜੇ ਸਤਾਰਾ ਕਿਲ੍ਹੇ ਵਿੱਚ ਉਮਰ ਕੈਦ ਦੀ ਬੰਦੀ ਬਣਾ ਕੇ ਰੱਖੇ ਸੀ। ਉੱਥੇ ਦੋ ਸੇਵਾਦਾਰ ਗੁਰਸਿੱਖ ਹਰ ਰੋਜ਼ ਗੁਰਬਾਣੀ ਸਾਹਿਬ ਜੀ ਦਾ ਪਾਠ ਕਰਦੇ। ਸਤਿਗੁਰੂ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਇਹ ਬਾਣੀ ਸੁਣ ਕੇ ਰਾਜੇ ਕਹਿਣ ਲੱਗੇ, ਗੁਰਮੁਖੋ, ਤੁਹਾਡੇ ਗੁਰੂ ਇੰਨੇ ਬਲਵਾਨ ਹਨ, ਸਾਡੇ ਬੰਧਨ ਤੇ ਦੁੱਖ ਕੱਢਣਗੇ। ਗੁਰਸਿੱਖਾਂ ਨੇ ਕਿਹਾ, ਤੁਸੀਂ ਸੇਵਾ ਸਿਮਰਨ ਭਗਤੀ ਕਰਿਆ ਕਰੋ, ਸਤਿਗੁਰੂ ਮਹਾਰਾਜ ਤੁਹਾਡੇ ਬੰਧਨ ਤੇ ਦੁੱਖ ਜ਼ਰੂਰ ਕੱਢਣਗੇ। ਤਾਂ ਰਾਜੇ ਵੀ ਸੇਵਾ ਸਿਮਰਨ ਭਗਤੀ ਕਰਨ ਲੱਗ ਪਏ। ਚਾਲੀ ਦਿਨਾਂ ਦੇ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਲ੍ਹੇ ਵਿੱਚ ਪ੍ਰਗਟ ਹੋ ਕੇ ਰਾਜਿਆਂ ਨੂੰ ਦਰਸ਼ਨ ਦਿੱਤਾ ਅਤੇ ਬੰਦੀ ਛੋੜ ਕਰਵਾ ਕੇ ਮਨਮਾੜ ਲਿਆ ਕੇ ਛੱਡੇ, ਜਿੱਥੇ ਗੁਰਦੁਆਰਾ ਹੁਣ ਗੁਪਤਸਰ ਸਾਹਿਬ ਬਣਿਆ ਹੈ ਜੀ। ਰਾਜੇ ਉੱਥੋਂ ਚੱਲ ਕੇ Sachkhand Sri Hazur Sahib ਆਏ। ਹਜ਼ੂਰ ਸਾਹਿਬ ਤੋਂ ਮਾਤਾ ਭਾਗ ਕੌਰ ਜੀ ਰਾਜਿਆਂ ਦੀ ਰੱਖਿਆ ਕਰਦੇ ਹੋਏ ਉਹਨਾਂ ਨਾਲ ਇਸ ਜਨਵਾੜੇ ਗੜ੍ਹੀ ਵਿੱਚ ਆਏ। ਤਾਂ ਮਾਤਾ ਜੀ ਇੱਥੇ ਹੀ ਰਹਿਣਾ ਕੀਤਾ। ਰਾਜਿਆਂ ਦੀ ਰੱਖਿਆ ਕਰਦੇ ਹੋਏ ਸੇਵਾ ਸਿਮਰਨ ਭਗਤੀ ਕਰਦੇ ਹੋਏ ਮਾਤਾ ਜੀ ਇਸ ਸਥਾਨ ਤੇ ਗੁਰਪੁਰੀ ਸਿਧਾਰ ਗਏ। ਤਾਂ ਮਾਤਾ ਜੀ ਦੇ ਯਾਦ ਵਿੱਚ ਇਹ ਮਾਤਾ ਜੀ ਦਾ ਅੰਤਿਮ ਸਥਾਨ ਬਣਿਆ ਹੈ ਜੀ। ਆਪ ਆਪਣੀ ਕਿਰਤ ਕਮਾਈ ਦਾ ਕੁਝ ਹਿੱਸਾ ਗੁਰੂ ਘਰ ਪਾ ਕੇ ਖੁਸ਼ੀਆਂ ਪ੍ਰਾਪਤ ਕਰੋ ਜੀ। ਤਾਂ ਸਾਰਿਆਂ ਦੀ ਯਾਤਰਾ ਸਫਲ ਹੋਏ। ਗੁਰਸਿੱਖੀ ਜੀਵਨ ਨਾਮਦਾਨ ਗੁਰਬਾਣੀ ਨਾਲ ਪਿਆਰ ਰੱਖੇ ਸਤਿਗੁਰੂ ਮਹਾਰਾਜ। ਸਾਰੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਹਮਣੇ ਚਾਹ ਦਾ ਲੰਗਰ ਹੈ ਜੀ, ਆਪਾਂ ਚਾਹ ਦਾ ਲੰਗਰ ਛਕ ਕੇ ਫਿਰ ਅੱਗੇ ਚੱਲਦੇ ਹਾਂ ਜੀ। ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੋਹਣੀ ਬਣਾਈ ਹੋਈ ਹੈ। ਤੇ ਟਰੈਕਟਰ ਆਪਣਾ ਇੱਧਰ ਖੜ ਗਿਆ ਸੀ ਤੇ ਇੱਥੋਂ ਹੁਣ ਆਪਾਂ ਜਿਹੜਾ ਅਗਲਾ ਸਥਾਨ ਹੈ ਉਹਦੇ ਵੱਲ ਚੱਲ ਪਾਵਾਂਗੇ। ਜਿੰਨੇ ਵੀ ਇੱਧਰ ਦੇ ਪੈਟਰੋਲ ਪੰਪ ਦੇਖਦੇ ਆ, ਉਹਨਾਂ ਦਾ ਤਕਰੀਬਨ ਸੱਤਰ ਪਰਸੈਂਟ ਪੈਟਰੋਲ ਪੰਪਾਂ ਦਾ ਇਹੀ ਹਾਲ ਹੁੰਦਾ ਹੈ, ਜਿੱਦਾਂ ਆਪਣੇ ਸੋਹਣੇ ਸੁਨੱਖੇ ਜਿਹੇ ਬਣਾ ਕੇ ਰੱਖਦੇ ਆ। ਇੱਧਰ ਇਹੋ ਜਿਹਾ ਕੁਝ ਨਹੀਂ ਦੇਖਣ ਨੂੰ ਮਿਲਿਆ ਵੀ ਇਹ ਸਿੰਪਲ ਬਸ ਤੇਲ ਦੇ ਲਈ ਬਣਾਏ ਹੋਏ ਆ, ਕੋਈ ਡੈਕੋਰੇਸ਼ਨ ਨਹੀਂ, ਕੋਈ ਕੁਝ ਨਹੀਂ।
ਪੈਟਰੋਲ ਇੱਕ ਸੌ ਚਾਰ,
ਪੈਟਰੋਲ ਦਾ ਰੇਟ ਇੱਥੇ ਭਾਈ ਬਾਨਵੇਂ ਹੈ, ਇੱਕ ਸੌ ਚਾਰ ਹੈ ਡੀਜ਼ਲ ਬਾਨਵੇਂ ਆ ਨਾ,
ਇੱਕ ਸੌ ਚਾਰ ਡੀਜ਼ਲ ਦਾ
ਉਹ ਸਸਤਾ ਹੀ ਹੈ, ਠੀਕ ਹੈ।
ਨਾ ਬਸ ਇੱਕ
ਲੈ ਵੀ ਫੁੱਲ ਕਰ ਦੇ,
ਕਿਲੋਮੀਟਰ ਦਾ ਨਾ ਹਜ਼ੂਰ ਸਾਹਿਬ ਤੇ ਉੱਪਰ ਨਾ ਡੋਲੀ ਫਿਰ ਅਸੀਂ ਪਾ ਦੇਣਾ, ਛੱਡ ਦੇ
ਬਾਪੇ ਪਾ ਲਾ ਮੈਰੋਂ
ਬਸ ਛੱਡ ਦੇ।
ਨਹੀਂ, ਇਹਨੇ ਸ਼ੋਅ ਖਰਾਬ ਕਰ ਦੇਣੀ ਸਾਰੀ। ਬਸ ਸਤਾਈ ਕਦਾ ਕਰ ਲਾ, ਸਤਾਈ ਕਦਾ ਹੋ ਜਾਣਾ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ, ਭਾਈ ਡੀਜ਼ਲ ਕਿੰਨਾ ਖਾ ਗਿਆ। ਅਸੀਂ ਪਹਿਲਾਂ ਤੁਹਾਨੂੰ ਨਾਨਕ ਝੀਰਾ ਦੱਸਣਾ ਸੀਗਾ ਹਿਸਾਬ ਕਿਤਾਬ, ਪਰ ਹਾਲੇ ਤੱਕ ਅਸੀਂ ਭਾਈ ਹਿਸਾਬ ਕਿਤਾਬ ਲਾਇਆ ਨਹੀਂ। ਮੋਟੇ ਮੋਟੇ ਜੇ ਗੱਲ ਕਰੀਏ ਤਾਂ ਪੈਂਤੀ ਕੁ ਹਜ਼ਾਰ ਦਾ ਡੀਜ਼ਲ ਹੁਣ ਤੱਕ ਲੱਗ ਚੁੱਕਿਆ ਤੇ ਬਾਕੀ ਪੂਰੀ ਗੱਲਬਾਤ ਤੁਹਾਨੂੰ ਅਸੀਂ ਭਾਈ ਹਜੂਰ ਸਾਹਿਬ ਜਾ ਕੇ ਦੱਸ ਦਾਂਗੇ। ਕਿੰਨਾ ਹੋ ਗਿਆ? ਛੱਬੀ ਅੜਤਾਲੀ।
बाईस बाईस हजार इधर इधर नांदेड़ में मिलता है।
ਨਹੀਂ, ਇਹ ਪੰਜਾਬ ਮੇਂ ਹੀ ਮਿਲੇਗਾ ਆਪਕੋ।
बाईस हजार।
ਜਿਹੜਾ ਵੀ ਭਾਈ ਮਿੱਤਰ ਅਦਰ ਸਟੇਟ ਵਾਲਾ ਮਿਲਦਾ ਏ, ਉਹਨਾਂ ਦਾ ਇੱਕੇ ਸਵਾਲ ਹੁੰਦਾ ਵੀ ਡੈਕ ਕਿੰਨੇ ਦਾ ਏ।
के पूछे नहीं है
ਇਹ ਡੈਕ ਦੇ ਫੈਨ ਹੈ ਬੰਦੇ ਹਨਾ। ਨਹੀਂ, ਇਹ ਛਣਕਾਰ ਜਿਹੇ ਵਾਲੇ ਲਾਈ ਫਿਰੀ ਰਹਿੰਦੇ ਬਸ। ਇਹ ਬਸ ਛਣਕਾਰ ਵਾਲਾ ਲਵਾ ਦੇਣਾ ਹੁਣ
ਆਪਾਂ ਨੇ ਵੀ ਉਹੀ ਲਵਾਉਣਾ, ਆਪਾਂ ਨੇ ਵੀ ਉਹੀ ਲਵਾਉਣਾ ਮੂਹਰੇ ਲਵਾ ਕੇ ਨਾ ਉਹ।
ਨਾ। ਰੇਟ ਫਿਰ ਪੁੱਛੇ ਤੇ ਕਿਆ ਕਹਿੰਦਾ ਵੀ ਬਾਈ ਹਜ਼ਾਰ ਦਾ।
ਇੰਗਲਿਸ਼ ਮੇ ਬੋਲਾ, ਇੰਗਲਿਸ਼ ਮੇ।
ਇੰਗਲਿਸ਼ ਮੇਂ।
ਹਿੰਦੁਸਤਾਨ ਦੀ।
ਉੱਨੀ ਸੌ ਚੁਰਾਸੀ ਨੂੰ ਅਕਾਲੀ ਦਲ ਦੇ ਲੈਟਰ ਪੈਡ ਉੱਪਰ ਲੌਂਗੋਵਾਲ ਦੇ ਦਸਤਖਤ।
ਸਾਹਮਣੇ ਬੋਰਡ ਤੇ ਲਿਖਿਆ ਹੋਇਆ ਨਾਂਦੇੜ ਸਾਹਿਬ ਇੱਕ ਸੌ ਪੰਦਰਾਂ ਕਿਲੋਮੀਟਰ। ਤੇ ਜਿਹੜੇ ਵੀ ਵੀਰ ਬਿਨਾਂ ਡਹਿਕਿਆਂ ਤੋਂ ਇਸ ਸਫ਼ਰ ਨੂੰ ਕਰਨਾ ਚਾਹੁੰਦੇ ਨੇ, ਅੱਗੇ ਕਿਹੜਾ ਰਸਤਾ ਆਪਾਂ ਨੇ ਮੁੜਨਾ ਹੈ ਉਹ ਤੁਹਾਨੂੰ ਅੱਗੇ ਜਾਣਕਾਰੀ ਦੇ ਦਾਂਗੇ, ਕਿਉਂਕਿ ਇਹ ਰਸਤਾ ਇੱਥੋਂ ਟੁੱਟਿਆ ਵਾ ਸਟਾਰਟ ਹੋ ਜਾਂਦਾ। ਦੇਗਲੂਰ ਰਹਿ ਗਿਆ ਚੌਂਤੀ ਕਿਲੋਮੀਟਰ। ਇਹ ਰਸਤਾ ਬਾਰਡਰ ਏਰੀਆ ਹੋਣ ਕਰਕੇ ਬਣ ਨਹੀਂ ਰਿਹਾ, ਪਿਛਲੇ ਬਹੁਤ ਸਾਲਾਂ ਤੋਂ ਇਹ ਇਦਾਂ ਦਾ ਹੀ ਹੈ। ਕੋਈ ਦਸ ਸਾਲ ਤੋਂ, ਕੋਈ ਪੰਦਰਾਂ ਸਾਲ ਤੋਂ, ਜਿਹੜੇ ਜਾਣਕਾਰ ਨੇ ਉਹ ਦੱਸ ਰਹੇ ਨੇ। ਇਸ ਤੋਂ ਵੀ ਪੁਰਾਣਾ ਇਹ ਹੋ ਸਕਦਾ, ਕਿਉਂਕਿ ਇਹ ਬਾਰਡਰ ਪੈ ਜਾਂਦਾ ਕਰਨਾਟਕ ਤੇ ਮਹਾਰਾਸ਼ਟਰ ਦਾ।
ਉਹ ਫੌਜਾਂ ਨੇ ਆਪਣਾ ਰਸਤਾ ਆਪੇ ਕੱਢ ਲਿਆ ਫਿਰ ਨਵਾਂ ਇੱਕ ਹੋਰ।
ਹਾਂ, ਤੇ ਫੌਜਾਂ ਨੇ ਭਾਈ ਨਵਾਂ ਰਸਤਾ ਕੱਢ ਲਿਆ ਇੱਕ, ਉਹ ਰਸਤਾ ਤੁਹਾਨੂੰ ਅੱਗੇ ਦੱਸਦੇ ਆ। ਅਗਰ ਇੱਥੋਂ ਦੀ ਫਸਲਬਾੜੀ ਦੀ ਗੱਲ ਕਰੀਏ, ਮਿੱਟੀ ਇੱਧਰ ਲਾਲ ਕਾਲੀ ਜੀ ਹੈ, ਫਸਲਾਂ ਤਕਰੀਬਨ ਸਾਰੀਆਂ ਹੁੰਦੀਆਂ ਨੇ। ਤੇ ਸਾਹਮਣੇ ਜਿਹੜਾ ਬੂਟਾ ਲੱਗਿਆ ਵਾ, ਦਰਖਤ ਲੱਗਿਆ ਹੋਇਆ, ਇਹ ਇਮਲੀ ਦਾ ਏ। ਇੱਥੇ ਇਮਲੀ, ਕੀਕਰ ਤੇ ਨਿੰਮ, ਇਹ ਤਿੰਨ ਦਰਖਤ ਸਭ ਤੋਂ ਵੱਧ ਦੇਖਣ ਨੂੰ ਮਿਲ ਰਹੇ ਆ। ਤੇ ਹਰ ਹਰ ਕਪਾਹ, ਇਹ ਫਸਲਬਾੜੀ ਇੱਧਰ। ਪਾਣੀ ਖੁੱਲਾ ਕਿਤੇ ਕਿਤੇ ਹੈ, ਇਹ ਜ਼ਿਆਦਾ ਭਾਈ ਜਿਹੜਾ ਫੁਆਰਾ ਸਿਸਟਮ ਹੈ ਉਹਦੇ ਨਾਲ ਖੇਤੀ ਕਰਦੇ ਨੇ। ਚੱਲ ਵੀ ਮੁੰਡਿਆ, ਪਿੱਛੇ ਇੱਕ ਚੌਂਕ ਆਇਆ ਤਾਂ ਚੌਂਕ ਤੋਂ ਸਿੱਧਾ ਰਸਤਾ ਜਾਂਦਾ ਦੇਗਲੂਰ ਨੂੰ। ਦੇਗਲੂਰ ਨਹੀਂ ਆਪਾਂ ਗਏ, ਆਪਾਂ ਚੌਂਕ ਤੋਂ ਖੱਬੇ ਹੋ ਕੇ ਇਹ ਰਸਤੇ ਰਾਹੀਂ ਆ ਗਏ। ਪਿੱਛੇ ਆਪਾਂ ਨੂੰ ਸਾਰਾ ਸੀਮੈਂਟ ਵਾਲਾ ਰੋਡ ਮਿਲਿਆ, ਇਹ ਨਦੀ ਵਾਲਾ ਰਸਤਾ ਹੈ ਜਿਹੜਾ ਥੋੜਾ ਆਪਾਂ ਨੂੰ ਕੱਚਾ ਮਿਲੇਗਾ। ਚੌਂਕ ਤੋਂ ਨਾਂਦੇੜ ਸਾਹਿਬ ਇੱਕ ਸੌ ਨੌਂ ਕਿਲੋਮੀਟਰ ਰਹਿ ਜਾਂਦਾ, ਪਰ ਆਪਾਂ ਨੇ ਰਸਤੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਉਹਦੇ ਦਰਸ਼ਨ ਕਰਨੇ ਆ, ਤਾਂ ਕਰਕੇ ਥੋੜਾ ਘੁੰਮ ਕੇ ਜਾਣਾ ਪਏਗਾ। ਇਹ ਪੰਜ ਕੁ ਮਿੰਟ ਦਾ ਰਸਤਾ ਹੈ ਜਿਹੜਾ ਟੁੱਟਿਆ ਵਾ ਏ। ਅਗਰ ਆਪਾਂ ਦੂਸਰੇ ਰੋਡ ਨੂੰ ਚਲੇ ਜਾਂਦੇ ਫਿਰ ਆਪਾਂ ਨੂੰ ਤਿੰਨ ਤੋਂ ਚਾਰ ਘੰਟੇ ਲੱਗਣੇ ਤੇ, ਕਿਉਂਕਿ ਰੋਡ ਸਾਰਾ ਹੀ ਟੁੱਟਿਆ ਹੋਇਆ।
ਠੀਕ ਹੈ ਕਹਿੰਦਾ ਰਸਤਾ ਇਹਨਾਂ
ਠੀਕ ਹੈ ਵਾ, ਚਲੋ ਚਲੋ
ਇਹਦਾ ਮੈਂ ਠੀਕ ਹੈ ਰਸਤਾ ਅੱਗੇ ਕਹਿੰਦਾ ਨਵਾਂ।
ਨਾ ਸਹੀ ਹੈ, ਅੱਗੇ ਉੱਧਰ ਦਾ ਡਹਿ ਕੇ ਬਹੁਤ ਹੈ, ਇੱਧਰ ਵਾਲਾ ਰਸਤਾ ਸਹੀ ਹੈ। ਪੰਜ ਮਿੰਟ ਦਾ ਟੁੱਟਿਆ ਵਾ ਸਫ਼ਰ ਕਰਕੇ ਆਪਾਂ ਨਵੇਂ ਰੋਡ ਤੇ ਚੜ੍ਹ ਗਏ ਦੁਬਾਰਾ। ਹੁਣ ਆਪਾਂ ਨੂੰ ਐਦਾਂ ਦੇ ਰੋਡ ਅੱਗੇ ਮਿਲੇਗਾ। ਇਹ ਹੈ ਜੀ ਸ਼ਾਰਟਕਟ, ਅਗਰ ਤੁਸੀਂ ਵੀ ਆ ਰਹੇ ਹੋ ਤਾਂ ਇਹ ਰਸਤੇ ਨੂੰ ਆ ਜਿਓ, ਨਹੀਂ ਤੁਹਾਨੂੰ ਉੱਧਰ ਭਾਈ ਡੇਢ ਦੋ ਘੰਟੇ ਲੱਗ ਜਾਣੇ, ਕਿਉਂਕਿ ਰੋਡ ਸਾਰਾ ਹੀ ਟੁੱਟਿਆ ਹੋਇਆ। ਇਹ ਸਾਹਮਣੇ ਆਪਣੇ ਜਿਹੜਾ ਰੋਡ ਆਇਆ, ਇਹ ਇੱਧਰੋਂ ਦੀ ਦੇਗਲੂਰ ਜਾ ਰਿਹਾ, ਜਿਹੜਾ ਰੋਡ ਆਪਾਂ ਨੇ ਪਿੱਛੇ ਛੱਡਿਆ ਤਾ, ਤੇ ਆਪਾਂ ਦੁਬਾਰਾ ਉਸੇ ਰੋਡ ਤੇ ਚੜ੍ਹ ਜਾਂਗੇ। ਇਹ ਰੋਡ ਬਹੁਤ ਹੱਦ ਤੱਕ ਸਾਫ਼ ਹੈ, ਦੂਏ ਨਾਲੋਂ ਘੱਟ ਹੈ, ਪਰ ਟੁੱਟਿਆ ਹੋਇਆ ਆਪਾਂ ਨੂੰ ਇਹ ਵੀ ਮਿਲਿਆ। ਤੇ ਆਪਾਂ ਹੁਣ ਦੇਗਲੂਰ ਵਾਲਾ ਰਸਤਾ ਫੜੀਏ।
ਸਮਾਂ ਹੋ ਗਿਆ ਜੀ ਪੰਜ ਵਜੇ ਦਾ, ਆਪਾਂ ਪਹੁੰਚ ਗਏ ਜੀ ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, Baba Fateh Singh Ji ਦੇ ਸਥਾਨ ਦੇ ਉੱਤੇ। ਇਹ ਯਾਤਰੀਆਂ ਦੇ ਠਹਿਰਨ ਦੇ ਲਈ ਸਥਾਨ ਬਣਾਇਆ ਹੋਇਆ। ਇੱਥੋਂ ਸਚਖੰਡ ਸ੍ਰੀ ਹਜ਼ੂਰ ਸਾਹਿਬ ਰਹਿ ਜਾਏਗਾ ਤਕਰੀਬਨ ਅੱਸੀ ਕੁ ਕਿਲੋਮੀਟਰ। ਤੇ ਆਪਾਂ ਚੱਲਦੇ ਹਾਂ, ਇੱਥੇ ਰੋਟੀ ਪਾਣੀ ਛਕਦੇ ਹਾਂ ਤੇ ਫਿਰ ਅੱਗੇ ਚੱਲਦੇ ਹਾਂ। ਬਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ ਕਹਿੰਦੇ ਆਪਾਂ ਵੀਡੀਓ ਦੇਖਦੇ ਤੁਹਾਡੀ, ਬਲੌਗ ਕਹਿੰਦਾ ਫੇਸਬੁੱਕ ਤੇ।
ਧੰਨਵਾਦ ਜੀ, ਧੰਨਵਾਦ ਜੀ।
ਹਰੇਕ ਦੀ ਦੇਖਦੇ ਜਿੰਨੇ ਆਉਂਦੇ ਨੇ।
ਠੀਕ ਹੈ। ਤੇ ਗੁਰਦੁਆਰਾ ਸਾਹਿਬ ਦਾ ਕੰਮ ਚੱਲ ਰਿਹਾ ਹੈ ਜੀ। ਸਾਹਮਣੇ ਲੰਗਰ ਹਾਲ ਹੈ ਜੀ, ਤੇ ਲੰਗਰ ਹਾਲ ਦੇ ਨਾਲ ਹੀ ਪੌੜੀਆਂ ਚੜ੍ਹ ਰਹੀਆਂ ਉੱਪਰ ਦੀ, ਜਹਾਜ਼ ਵੱਲ ਜਾਣ ਦਾ ਰਾਹ ਲਿਖਿਆ ਹੋਇਆ ਸਾਹਮਣੇ। ਤੇ ਇਹ ਰਸਤਾ ਟੌਪ ਤੇ ਜਾਂਦਾ ਹੈ ਜਿੱਥੇ ਜਹਾਜ਼ ਬਣਾਇਆ ਹੋਇਆ। ਗੁਰਦੁਆਰਾ ਸਾਹਿਬ ਦੀ ਛੱਤ ਦੇ ਉੱਤੇ ਇਹ ਜਹਾਜ਼ ਬਣਾਇਆ ਹੋਇਆ ਤੇ ਆਪਣੇ ਵਾਲੇ ਭਾਈ ਪਹਿਲੇ ਹੀ ਜਹਾਜ਼ 'ਚ ਪਹੁੰਚ ਗਏ।
ਆਇਆ ਲੈਵਲ,
ਆਹ ਲੈਵਲ।
ਆਇਆ ਲੈਵਲ, ਲੈਵਲ ਚੈੱਕ ਕਰ, ਜਹਾਜ਼ ਦਾ ਲੈਵਲ ਅੱਜ।
ਤੇ ਜਿੰਨੇ ਵੀ ਸੰਗਤਾਂ ਆਉਂਦੀਆਂ ਨੇ ਉਹ ਜਹਾਜ਼ 'ਚ ਬੈਠਦੀਆਂ ਨੇ, ਇੱਥੇ ਤਸਵੀਰਕਾਰੀਆਂ ਕਰਵਾਉਂਦੀਆਂ ਨੇ ਤੇ ਫਿਰ ਅੱਗੇ ਸਚਖੰਡ ਸ੍ਰੀ ਹਜ਼ੂਰ ਸਾਹਿਬ ਵੱਲ ਜਾਂਦੀਆਂ ਨੇ। ਜਹਾਜ਼ ਬਹੁਤ ਬੜਾ ਬਣਾਇਆ ਹੋਇਆ ਤੇ ਪਾਇਲਟ ਭਾਈ ਦੋਨੋਂ ਸਾਈਡ ਖੜੇ ਆ। ਲੋ ਜੀ, ਸੰਗਤਾਂ ਜਹਾਜ਼ ਚੜ੍ਹ ਰਹੀਆਂ ਤੇ ਜਹਾਜ਼ ਉਤਰ ਰਹੀਆਂ। ਹੋ ਗਈ ਲੈਂਡਿੰਗ।
ਜਿੰਨਾ ਕਿ ਤੁਹਾਨੂੰ ਪਤਾ ਅਸੀਂ ਕੈਨੇਡਾ ਤੋਂ ਆਏ ਆ ਵੀਰ ਜੀ।
ਇਹ ਪੰਦਰਾਂ ਮਿੰਟਾਂ ਵਾਲਾ ਵੀਜ਼ਾ ਲੱਗਿਆ ਤਾਂ
ਪੰਦਰਾਂ ਮਿੰਟਾਂ ਦਾ ਅਮਰੀਕਾ ਵਾਲਾ ਵੀਜ਼ਾ। ਬਾਬਾ ਕਹਿੰਦਾ, ਓਏ ਬਾਬਾ ਕਹਿੰਦਾ ਰਿਸ਼ਤੇਦਾਰ ਨੂੰ ਫੋਨ ਕਰ ਦੋ, ਲੈਣ ਆ ਜਾਊਗਾ।
ਮਾਰੇ ਤੇ ਦਾ ਟਰਾਲਾ ਲਿਆ ਜੀ, ਟਰਾਲੇ ਮੇ ਚੱਲੇ।
ਰਿਸ਼ਤੇਦਾਰ ਟਰਾਲਾ ਲੈ।
ਵਾਹ ਜੋ ਵਾਹ ਜੋ, ਲੱਗ ਗਿਆ ਏਅਰਪੋਰਟ ਤੇ। ਪੰਦਰਾਂ ਮਿੰਟਾਂ ਵਾਲਾ ਵੀਜ਼ਾ ਹੈ ਭਰਾ।
ਪੰਦਰਾਂ ਮਿੰਟ ਅਮਰੀਕਾ ਦਾ ਵੀਜ਼ਾ।
ਤੇ ਤੁਹਾਨੂੰ ਜਹਾਜ਼ ਦੇ ਅੰਦਰ ਦਾ ਜਿਹੜਾ ਵਿਊ ਹੈ ਉਹ ਦਿਖਾ ਦਿੰਦੇ ਆ ਜੀ। ਲਓ ਜੀ,
ਅੱਛਾ ਜੀ,
ਉਹਦੇ ਟਾਇਰ ਬੜੇ ਪਾਏ ਨੇ ਭਰਾਵਾ,
ਹਾਂਜੀ ਹਾਂਜੀ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇ ਸੀਟਾਂ ਬਣਾਈਆਂ ਹੋਈਆਂ, ਇੱਕ ਮਿਊਜ਼ੀਅਮ ਬਣਾਇਆ ਹੋਇਆ ਹੈ ਜਿਸ ਦੇ ਵਿੱਚ ਫੋਟੋਆਂ ਲਗਾ ਕੇ ਇਤਿਹਾਸ ਬਾਰੇ ਸੰਗਤਾਂ ਨੂੰ ਜਾਣੂ ਕਰਵਾਇਆ ਜਾ ਰਿਹਾ। ਇਹ ਵਧੀਆ ਉਪਰਾਲਾ ਹੈ। ਇੱਥੇ ਬੱਚੇ ਵੀ ਆਉਣਗੇ ਤੇ ਨਾਲ ਉਹ ਘਰਦਿਆਂ ਨੂੰ ਵੀ ਖਿੱਚ ਕੇ ਲਿਆਉਣਗੇ ਤੇ ਫੋਟੋਆਂ ਬਾਰੇ ਪੁੱਛਣਗੇ ਤਾਂ ਫਿਰ ਘਰ ਦੇ ਅੱਗੇ ਜਾਣਕਾਰੀ ਦੇਣਗੇ। ਇਹ ਵਧੀਆ ਉਪਰਾਲਾ ਹੈ। ਤੇ ਆਪਾਂ ਚੱਲਦੇ ਹਾਂ ਜੀ ਥੱਲੇ ਹੁਣ। ਗੁਰਦੁਆਰਾ ਸਾਹਿਬ ਦੇ ਅੰਦਰ ਇਹ ਏਰੀਆ ਸਾਰਾ ਕਬੂਤਰਾਂ ਦਾ ਹੈ, ਇੱਥੇ ਕਬੂਤਰ ਹੀ ਕਬੂਤਰ ਰੱਖੇ ਹੋਏ ਨੇ। ਤੇ ਇੱਧਰ ਭਾਈ ਬੱਤਖਾਂ ਫਿਰਦੀਆਂ ਤੇ ਸਾਹਮਣੇ ਘੋੜੇ, ਬਲਦ, ਊਂਠ, ਹਾਥੀ ਇਹ ਸਾਰੇ ਬਣਾਏ ਹੋਏ ਨੇ। ਤੇ ਪੰਜਾਬ ਤੋਂ ਆਉਣ ਵਾਲੀ ਸੰਗਤ ਭਾਈ ਇਹਨਾਂ ਦੇ ਉੱਤੇ ਚੜ੍ਹਦੀ ਹੈ ਤੇ ਫੋਟੋਆਂ ਕਰਵਾਉਂਦੀ ਹੈ। ਸਾਹਮਣੇ ਸ਼ੇਰ ਵੀ ਹੈ ਤੇ ਮੋਰ ਵੀ ਬਣਾਇਆ ਹੋਇਆ। ਲੋ ਜੀ, ਚੱਲ ਰਹੀ ਤਸਵੀਰਕਾਰੀ ਇੱਧਰ। ਇਹ ਸਾਰੇ ਇੱਥੇ ਬੈਠਣ ਦੇ ਲਈ ਪੌੜੀਆਂ ਬਣਾਈਆਂ ਹੋਈਆਂ ਲੋਹੇ ਵਾਲੀਆਂ ਤੇ ਉੱਤੇ ਬੈਠ ਕੇ ਕੋਈ ਹਾਥੀ ਤੇ ਚੜ੍ਹ ਜਾਂਦਾ, ਕੋਈ ਊਂਠ ਤੇ ਬੈਠ ਕੇ ਫੋਟੋਆਂ ਕਰਵਾਉਂਦਾ। ਤੇ ਆਪਣਾ ਟਰੈਕਟਰ ਉੱਧਰ ਤਿਆਰ ਹੈ। ਹੁਣ ਆਪਾਂ ਚੱਲਦੇ ਹਾਂ ਜੀ ਹਜ਼ੂਰ ਸਾਹਿਬ ਵੱਲ ਨੂੰ। ਖਿੱਚਦੇ ਖਿੱਚਦੇ ਫੋਟੋ ਖਿੱਚਦੇ। ਚੱਲ ਬੈਠ ਵੀਰ। ਹਾਂ, ਏਦਾਂ ਪੌੜੀ ਨਾ ਲਈ ਵਿੱਚ, ਉਧਰੋਂ ਫੋਟੋ ਖਿੱਚ, ਇਧਰੋਂ ਪੌੜੀ ਆ ਜਾਣੀ। ਉਹ ਲਗਾਮ ਫੜੀ ਹੋਈ ਆ ਉਧਰ ਤੇ ਫੋਟੋ ਖਿੱਚ। ਚੱਲ ਹੁਣ ਹਾਥੀ ਕਿੰਨੇ ਸਿੱਧੇ ਹੋ ਜਾਓ ਤੁਸੀਂ। ਆ ਜਾਓ, ਅਸੀਂ ਚੱਲਦੇ ਨਾ ਪਰੇ ਬੈਠ ਕੇ ਆ ਜਾਇਓ। ਤੂੰ ਊਂਠ ਹੱਕ ਲਿਆ ਵੀਰ, ਉਧਰ ਹਾਥੀ ਹੱਕ ਲੈਣਾ। ਸਾਹਮਣੇ ਲੱਗਿਆ ਬੋਰਡ ਜਾਣਕਾਰੀ ਦੇ ਰਿਹਾ ਵੀ ਜਿਹੜਾ ਨਾਂਦੇੜ ਸਿਟੀ ਹੈ, ਨਾਂਦੇੜ ਸਾਹਿਬ ਹੈ, ਉਹ ਰਹਿ ਗਿਆ ਇੱਥੋਂ ਜੀ ਪੰਜ ਕਿਲੋਮੀਟਰ। ਸਮਾਂ ਹੋ ਗਿਆ ਜੀ ਅੱਠ ਵਜੇ ਦਾ ਤੇ ਬਸ ਆਪਾਂ ਜ਼ਿਆਦਾ ਨਹੀਂ, ਮੈਂ ਕਹਿੰਦਾ ਵੀ ਪੰਦਰਾਂ ਵੀਹ ਮਿੰਟ ਦੇ ਅੰਦਰ ਗੁਰਦੁਆਰਾ ਸਾਹਿਬ ਪਹੁੰਚ ਜਾਂਗੇ। ਪਿੱਛੇ ਜਿੰਨੇ ਵੀ ਗੁਰਦੁਆਰਾ ਸਾਹਿਬ ਹੈ, ਖੁੱਲੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪਹੁੰਚਣ ਵਾਲੇ ਹਾਂ ਜੀ। ਅਗਰ ਤੁਸੀਂ ਇੱਥੋਂ ਤੱਕ ਵੀਡੀਓ ਦੇਖ ਚੁੱਕੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਅੱਜ ਦੀ ਵੀਡੀਓ ਵਿੱਚ ਸਭ ਤੋਂ ਸੋਹਣਾ ਸਥਾਨ ਕਿਹੜਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚੱਲਦੇ ਹਾਂ ਜੀ ਅੱਗੇ, ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ।
ਇਸ ਟਾਈਮ ਆਪਾਂ ਗੁਰਦੁਆਰਾ ਲੰਗਰ ਸਾਹਿਬ ਦੇ ਲਾਗੇ ਪਹੁੰਚ ਗਏ ਜੀ, ਤੇ ਇੱਥੋਂ ਜਿਹੜੀਆਂ ਸਰਾਵਾਂ ਹੈ ਉਹ ਸ਼ੁਰੂ ਹੋ ਜਾਂਦੀਆਂ। ਤੇ ਜਿਹੜਾ ਖੱਬੇ ਹੱਥ ਤੁਸੀਂ ਸਥਾਨ ਦੇਖ ਰਹੇ ਹੋ, ਇਹ ਵੀ ਸਰਾਂ ਦਾ ਸਥਾਨ ਹੈ, ਜਿਹੜੀ ਸੱਜੇ ਹੱਥ ਹੈ ਇਹ ਵੀ ਸਰਾਂ ਹੈ। ਤੇ ਆਪਾਂ ਸਿੱਧਾ ਜਾਵਾਂਗੇ ਅੱਗੇ ਜਾ ਕੇ ਐਨ ਆਰ ਆਈ ਸਰਾਂ ਹੈ, ਤੇ ਆਪਾਂ ਐਨ ਆਰ ਆਈ ਸਰਾਂ ਦੇ ਵਿੱਚ ਰੁਕਾਂਗੇ। ਉੱਥੇ ਟਰੈਕਟਰ ਖੜਾਉਣ ਦੀ ਵਧੀਆ ਜਗ੍ਹਾ ਹੈ ਤੇ ਗੱਲਬਾਤ ਹੋਈ ਵੀ ਹੈ, ਕਮਰੇ ਮਿਲੇ ਹੋਏ ਆ, ਤੇ ਆਪਾਂ ਉੱਥੇ ਹੀ ਚੱਲਾਂਗੇ। ਤੇ ਇਸ ਟਾਈਮ ਤੁਸੀਂ ਸਕਰੀਨ ਦੇ ਉੱਤੇ ਸੰਗਤ ਦੇਖ ਰਹੇ ਹੋ। ਸਾਨੂੰ ਇਹ ਸੀਗਾ ਵੀ ਲੋਹੜੀ ਤੋਂ ਬਾਅਦ ਸੰਗਤ ਘਟ ਗਈ ਹੋਏਗੀ, ਪਰ ਸੰਗਤ ਬਹੁਤ ਹੈ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਐਨ ਆਰ ਆਈ ਸਰਾਂ ਦੀ ਛੱਤ ਦੇ ਉੱਤੇ ਆਪਾਂ ਨੇ ਬਾਈ ਆਪਣੇ ਜਿਹੜੇ ਟਰੈਕਟਰ ਹੈ ਉਹ ਪਾਰਕ ਕਰ ਲਏ, ਤੇ ਸਾਹਮਣੇ ਇੱਕ ਟਰੈਕਟਰ ਹੋਰ ਖੜਾ ਏ। ਇਹ ਵੀਰ ਮੋਗੇ ਤੋਂ ਆਏ ਹੋਏ ਅਰਜਨ ਟਰੈਕਟਰ ਦੇ ਉੱਤੇ। ਪਿੱਛੇ ਬਹੁਤ ਜਗ੍ਹਾ, ਘੁਮਾ ਕੇ ਲਗਾ ਦੇਣਾ ਤਾਂ, ਘੁਮਾ ਕੇ ਲਗਾ ਦੇਣਾ ਤਾਂ, ਪਿੱਛੇ ਜਗ੍ਹਾ ਹੈਗੀ ਹੈ। ਆਪਾਂ ਇਸ ਟਾਈਮ ਖੜੇ ਹਾਂ ਜੀ ਰਿਸੈਪਸ਼ਨ ਤੇ। ਰਿਸੈਪਸ਼ਨ ਬਹੁਤ ਸੋਹਣੀ ਹੈ। ਤੁਸੀਂ ਕਿੱਧਰ ਜਾ ਰਹੇ ਹੁਣ?
ਅਸੀਂ ਆ ਗਏ ਉਰੀ ਆ।
ਵਾ ਜਾਇਓ ਇਹਨੂੰ।
ਅਸੀਂ ਉੱਧਰ ਦੇਖ ਲਾਂਗੇ ਹੋਇਆ ਕੋਈ।
ਹਾਂ, ਉਧਰ ਪਤਾ ਕਰ ਲਿਓ, ਪਰ ਇਹ ਵੀ ਮਿਲ ਜਾਣਾ। ਇਹ ਹੈ ਜੀ ਐਨ ਆਰ ਆਈ ਸਰਾਂ। ਇਹਦੀ ਟਾਈਮਿੰਗ ਹੈ ਨੌ ਤੋਂ ਤਿੰਨ, ਤੇ ਨੌ ਹਲੇ ਵੱਜਣ ਵਾਲੇ ਆ, ਤੇ ਆਪਾਂ ਤਾਂ ਹੀ ਖੜੇ ਆ। ਤੇ ਸਾਹਮਣੇ ਫੋਟੋਆਂ ਲਗਾਈਆਂ ਹੋਈਆਂ ਜੀ, ਸ਼੍ਰੀਮਾਨ ਸੰਤ ਬਾਬਾ ਨਿਧਾਨ ਸਿੰਘ ਜੀ, ਬਾਬਾ ਹਰਨਾਮ ਸਿੰਘ ਜੀ, ਬਾਬਾ ਆਤਮ ਸਿੰਘ ਜੀ, ਬਾਬਾ ਸ਼ੀਸ਼ਾ ਸਿੰਘ ਜੀ, ਬਾਬਾ ਨਰਿੰਦਰ ਸਿੰਘ ਜੀ ਤੇ ਇਸ ਟਾਈਮ ਬਾਬਾ ਬਲਵਿੰਦਰ ਸਿੰਘ ਜੀ। ਆਪਾਂ ਨੂੰ ਕਮਰਾ ਮਿਲਿਆ ਜੀ ਸੈਕੰਡ ਫਲੋਰ ਤੇ ਦੋ ਸੌ ਸੋਲਾਂ, ਤੇ ਆਪਾਂ ਨੇ ਅੱਠ ਦਿਨਾਂ ਦਾ ਬੱਤੀ ਸੌ ਪੇ ਕਰਿਆ ਹੈ, ਕਿਉਂਕਿ ਇੱਕ ਦਿਨ ਦਾ ਚਾਰ ਸੌ ਰੁਪਈਆ, ਚਾਹੇ ਹਾਲ ਲੈ ਲਓ ਚਾਹੇ ਕਮਰਾ ਲੈ ਲਓ।
ਤੇ ਕਮਰਾ ਭਾਈ ਕੁਛ ਐਦਾਂ ਦਾ, ਇਸ 'ਚ ਸਪੇਸ ਬਹੁਤ ਹੈ, ਦਸ ਬੰਦੇ ਆਰਾਮ ਦੇ ਨਾਲ ਇਸ ਕਮਰੇ 'ਚ ਸੋ ਸਕਦੇ ਆ। ਖੁੱਲ੍ਹਾ ਡੁੱਲਾ ਮਾਹੌਲ ਹੈ। ਆਪਾਂ ਨੇ ਦੋ ਕਮਰੇ ਲੈ ਲਏ, ਇੱਕ ਕਮਰੇ ਦਾ ਕਿਰਾਇਆ ਚਾਰ ਸੌ ਹੈ। ਅਗਰ ਹਾਲ ਲੈਂਦੇ ਆ ਚੌਦਾਂ ਜਣਿਆਂ ਲਈ, ਉਹਦਾ ਕਿਰਾਇਆ ਵੀ ਚਾਰ ਸੌ ਰੁਪਈਆ ਹੈ, ਪਰ ਉਹਦੇ ਵਿੱਚ ਇਹ ਹੈ ਵੀ ਜਿਹੜਾ ਵਾਸ਼ਰੂਮ ਹੈ ਉਹ ਅਟੈਚ ਨਹੀਂ ਹੈ, ਉਹ ਅਲੱਗ ਤੋਂ ਹੈ। ਬਾਕੀ ਅੱਜ ਦੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਦੇ ਵਲੌਗ ਦੀ ਇੱਥੇ ਹੀ ਕਰ ਦਈਏ ਸਮਾਪਤੀ। ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ ਤੇ ਆਪਣੇ ਮਿੱਤਰ ਪਿਆਰਿਆਂ ਨਾਲ WhatsApp ਦੇ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕੱਲ੍ਹ ਜੀ ਇੱਕ ਨਵੇਂ ਸਫ਼ਰ ਦੇ ਨਾਲ, ਨਵਾਂ ਇਤਿਹਾਸ ਲੈ ਕੇ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।